ਲਓ ਜੀ, ਅੱਜ ਆਪਾਂ ਤੁਹਾਡੇ ਲਈ ਇੱਕ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ, ਜਿਹਦੀ ਕਿ ਅੱਜ ਕੱਲ੍ਹ ਵਧੀਆ ਡਿਮਾਂਡ ਚੱਲਦੀ ਆ ਸਵਰਾਜ ਦੀ, ਦੋ ਹਜ਼ਾਰ ਪੰਜ ਮਾਡਲ ਹੈ, ਪਾਵਰ ਸਟੀਅਰਿੰਗ ਵਿੱਚ ਹੋਇਆ ਹੋਇਆ, ਮੂਹਰਲੇ ਸੱਤ ਪੰਜਾਹ ਸੋਲਾਂ ਟਾਇਰ ਪਾਏ ਹੋਏ ਨੇ, ਵੱਡੇ ਟਾਇਰ ਪਾਏ ਹੋਏ ਨੇ, ਚਾਰੇ ਟਾਇਰ ਨਵੇਂ ਨੇ, ਤੁਸੀਂ ਦੇਖ ਸਕਦੇ ਹੋ। ਡਬਲ ਪੰਪ ਹੈ, ਡਬਲ ਪੰਪ ਦੇ ਵਿੱਚ ਹੈ, ਮੈਸੀ ਰੇਸ ਲੱਗੀ ਹੋਈ ਆ। ਟਰੈਕਟਰ ਸਾਫ ਸੁਥਰਾ, ਪਾਵਰ ਕਰਾਇਆ ਹੋਇਆ। ਸ਼ਰਾਬ ਸਵਰਾਜ ਸੱਤ ਸੌ ਚੁਤਾਲੀ, ਬੀ ਕੇ ਦੇ ਟਾਇਰ ਨੇ, ਚੌਦਾਂ ਨੌ ਅਠਾਈ ਦੇ ਟਾਇਰ ਪਾਏ ਹੋਏ ਨੇ, ਮੂਹਰਲੇ ਸ਼ਕਤੀ ਲੈ ਦੇ ਟਾਇਰ ਪਾਏ ਹੋਏ ਨੇ ਸੱਤ ਪੰਜਾਹ ਸੋਲਾਂ ਦੇ, ਸੱਤ ਪੰਜਾਹ ਸੋਲਾਂ ਦੇ, ਹਾਂ ਠੀਕ ਹੈ। ਛਤਰੀ ਸਮੇਤ ਆ, ਹੁੱਕ ਵਗੈਰਾ ਬਿਲਕੁਲ ਸਾਫ ਸੁਥਰੀ ਪਈ ਆ, ਡੰਡਾ ਹੈ ਨਹੀਂ ਗਾ, ਡਰਾਵਲ ਹੈਗੀ ਆ, ਸੇਚਰੀ ਦੇ ਵਿੱਚ ਹੈ ਵੀ, ਸਾਰਾ ਓਰੀਜਨਲ ਟਰੈਕਟਰ ਹੈ। ਦੂਜੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਬੀ ਕੀ ਦੇ ਟਾਇਰ ਨੇ, ਬੀ ਕੇ ਟੀ ਦੇ ਟਾਇਰ ਨੇ, ਚੌਦਾਂ ਦੇ ਟਾਇਰ ਨੇ, ਤੁਸੀਂ ਦੇਖ ਸਕਦੇ ਹੋ। ਸਵਰਾਜ ਸੱਤ ਸੌ ਚੁਤਾਲੀ, ਮੈਸੀ ਰੇਸ ਲੱਗੀ ਹੋਈ ਆ, ਪਾਵਰ ਦਿਖਾਉਣਾ, ਪਾਵਰ ਕਰਾਇਆ ਹੋਇਆ ਬਾਈ ਦਾ, ਦੇਖ ਸਕਦੇ ਹੋ। ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਪੰਜ ਮਾਡਲ ਆ, ਟਰੈਕਟਰ ਬਿਲਕੁਲ ਸਾਫ ਸੁਥਰਾ, ਅੱਜ ਕੱਲ੍ਹ ਦੀ ਡਿਮਾਂਡ ਬਹੁਤ ਚੱਲਦੀ ਆ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਜੇ ਕੋਈ ਵੀ ਸੱਤ ਸੌ ਚੁਤਾਲੀ ਟਰੈਕਟਰ ਖਰੀਦਣਾ ਚਾਹਵਾਨ ਹੈ ਤਾਂ ਆਪਾਂ ਫੋਨ ਨੰਬਰ ਦੇ ਦਾਂਗੇ, ਤੁਸੀਂ ਕਾਲ ਕਰਕੇ ਸੱਤ ਸੌ ਚੁਤਾਲੀ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।